ਮੈਂ ਕੰਮ ਤੋਂ ਘਰ ਆਇਆ, ਠੀਕ ਹੈ, ਤੇ ਮੈਂ ਵੇਖਿਆ ਕਿ ਬੂਹਾ ਮਤਲਬ ਕਿ ਪੂਰਾ ਖੁੱਲ੍ਹਾ ਨਹੀਂ, ਮਤਲਬ ਢੋਏ ਦਾ ਸੀ, ਤੇ ਮੈਂ ਅੰਦਰ ਵੜਿਆ ਨਹੀਂ ਇਹ ਕਿ ਮਤਲਬ ਤੇ ਬੱਤੀ ਮਤਲਬ ਵਿਹੜੇ ਦੀ ਮਤਲਬ ਇਹ ਬੰਦ ਸੀ ਤੇ ਕਮਰੇ ਦੀ ਇੱਕ ਜਗਦੀ ਵੀ ਕਿਤੋਂ ਚੋਰੀ ਹੋਈ ਹੈ, ਤੇ ਦੂਜੇ ਬੰਨੇ ਮਤਲਬ ਦੂਜੇ ਬੰਨੇ ਵੀ ਜਗਦੀ ਪਈ, ਉਹ ਕਿਹਦੀ ਮੰਮੀ ਵਾਲੀ, ਉਹ ਵੀ ਬੰਦ ਸੀ। ਮਤਲਬ ਮੈਂ ਵੇਖਿਆ, ਮੈਂ ਜਗਾਇਆ, ਮੈਂ ਲੱਭਾ ਤੇ ਮੰਮੀ, ਮੈਂ ਮੰਮੀ।
ਕੀ ਹੋਇਆ ਕੀ, ਕਾਰਨ ਕੀ ਲੱਗਦਾ, ਕੀ ਕਾਰਨ ਲੱਗਦਾ?
ਮੈਨੂੰ ਕੁਛ ਵੀ ਨਹੀਂ ਪਤਾ, ਮੈਨੂੰ ਮੇਰਾ ਹਾਂਜੀ, ਹਾਂਜੀ।
ਘਰ ਆਏ ਸੀ? ਰੋਜ਼ ਰੂਟੀਨ 'ਚ ਇੰਨੇ ਕੁ ਵਜੇ ਆਉਂਦੇ?
ਇੰਨੇ ਵਜੇ ਆਏ ਨਾ ਮੈਂ, ਇੰਨੇ ਵਜੇ।
ਦੇ ਉੱਤੇ ਕੋਈ ਸ਼ੱਕ?
ਕਈ ਮੈਨੂੰ ਕਿਸੇ ਸ਼ੱਕ, ਮੈਂ ਕੀ ਕਵਾਂ, ਮੈਨੂੰ ਕਿਸੇ ਕੋਈ ਦੁਸ਼ਮਣੀ, ਕੋਈ ਕੁਛ।
ਇਕੱਲੇ ਰਹਿੰਦੇ ਸੀ?
ਹਾਂਜੀ, ਹਾਂਜੀ, ਮੈਂ ਜੋਬ ਤੇ ਹੁੰਦਾ, ਦੀਦੀ ਮੇਰੇ ਮਤਲਬ ਮੈਰਿਡ ਹੈ, ਉਹ ਆਪਣੇ ਘਰ ਹੈ। ਹਾਲੇ ਪਰਸੋਂ ਕੱਲ੍ਹ ਮਿਲ ਕੇ ਗਏ ਆ, ਪਰਸੋਂ ਮਿਲ ਕੇ ਗਏ ਮੇਰੇ ਮੰਮੀ ਨੂੰ।
ਕਾਰਨ ਕੀ ਲੱਗਦਾ ਭਾਈ ਤੁਹਾਨੂੰ?
ਮੈਨੂੰ ਕੁਛ ਨਹੀਂ ਪਤਾ ਕਿ ਕੌਣ ਆਇਆ, ਕਿਹਨੂੰ ਪਤਾ ਸੀ ਕਿ ਵੀ ਸਭ।
ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਿਰ ਉਹਨਾਂ ਨੇ ਤੁਹਾਡੇ ਮਤਲਬ
ਹਾਂ, ਬਸ। ਹਾਂਜੀ।
ਚੋਰੀ ਕਿੰਨਾ ਕੁ ਸਮਾਨ ਚੋਰੀ ਹੋਇਆ?
ਕੁਝ ਪਤਾ ਲੱਗਾ?
ਕਿ ਮਤਲਬ ਕਾਫੀ, ਮਤਲਬ ਹੈਗਾ ਹੀ ਕਾਫੀ, ਮਤਲਬ ਹੈਗਾ ਹੀ, ਮਤਲਬ ਮਨੀ ਕਾਫੀ, ਹਾਂ, ਕੈਸ਼ ਹੈਗਾ ਹੀ, ਕੈਸ਼ ਵੀ, ਗਹਿਣੇ ਵੀ ਸੀ, ਥੋੜ੍ਹੇ ਜਿਹੇ ਗਹਿਣੇ ਸੀ।
ਦੀ ਵਾਰਦਾਤ ਨੂੰ ਅੰਜਾਮ ਦੇ ਕੇ ਤੇ ਤੁਹਾਡੇ ਮਤਲਬ ਵੀ ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ। ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੈਂ ਤਾਂ ਕਹਿੰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਭਾਈ, ਆਪਣਾ ਨਾਮ ਦੱਸ ਕੇ।
ਮੈਂ ਰਜਨੀਸ਼ ਸ਼ਰਮਾ, ਗਲੀ ਨੰਬਰ 4 ਏ ਵਿਜੇ ਨਗਰ, ਜਿੱਥੇ ਕਿ ਅੱਜ ਸ਼ਾਮ ਦਾ ਕੋਈ ਕਾਂਡ ਹੋਇਆ। ਇੱਥੇ ਨਾ ਪਤਾ ਲੱਗਾ ਅੱਜ ਸਾਡੇ ਗਲੀ 'ਚ ਨਾ ਕੋਈ ਲੁੱਟ ਖੋਹ ਕਰ ਗਏ, ਘਰ ਦੇ ਵਿੱਚ ਸਮਾਨ ਸਮੂਨ ਖਿਲਰਿਆ ਪਿਆ ਔਰ ਲੇਡੀਜ਼ ਦਾ ਕੋਈ ਗਲਾ ਦਬਾ ਕੇ ਉਹਦੀ ਡੈਥ ਮਤਲਬ ਹੋ ਗਈ ਆ, ਉਹਦਾ ਮਰਡਰ ਕੀਤਾ ਗਿਆ ਜੀ। ਇਹ ਬੜੀ ਘਿਨੌਣੀ ਹਰਕਤ ਕੀਤੀ ਜਿਸ ਨੇ ਵੀ ਕੀਤੀ ਆ। ਕਾਨੂੰਨ ਜਿੱਦਾਂ ਵੀ ਉਹਨੇ ਆਪਣੇ ਹੱਥ 'ਚ ਲਿਆ। ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ ਆ ਜੀ। ਪੁਲਿਸ ਆਈ, ਆਪਣੀ ਕਾਰਵਾਈ ਕਰ ਰਹੀ ਆ।
ਸੰਭਵ ਨਹੀਂ ਭਾਈ, ਪੋਸ਼ ਏਰੀਆ ਦੇ ਇਸ ਤਰ੍ਹਾਂ ਦੀ ਵਾਰਦਾਤ ਹੋਣਾ ਬੜਾ ਮੰਦਭਾਗੀ।
ਬੜੀ ਹੈਰਾਨੀ ਦੀ ਗੱਲ ਹੈ ਜੀ, ਅੱਜ ਤੱਕ ਕਦੀ ਇਦਾਂ ਹੋਇਆ ਨਹੀਂ। ਸਾਡੇ ਵਿਜੇ ਨਗਰ ਏਰੀਆ ਬੜਾ ਸੇਫ ਮੰਨਦੇ ਸੀਗੇ, ਪਰ ਅੱਜ ਜਿਹੜੀ ਗੱਲ ਸੁਣੀ ਹੈ ਵੀ ਅਸੀਂ ਵੀ ਹੈਰਾਨ ਆ ਕਿ ਕੱਲ ਹੋ ਵੀ ਦਿਨੇ ਦਿਹਾੜੇ ਮਤਲਬ ਇਹ ਕੰਮ ਹੋ ਗਿਆ। ਇਹ ਕੋਈ ਆਇਆ ਵਾ ਜੀ, ਉਹਨੂੰ ਇਹ ਕੋਈ ਭੇਤੀ ਬੰਦਾ ਜਿਹਨੂੰ ਪਤਾ ਆ ਕਿ ਇਕੱਲੀ ਲੇਡੀਜ਼ ਆ ਘਰ। ਇਹਦਾ ਜਿਹੜਾ ਲੇਡੀਜ਼ ਦਾ ਇੱਕ ਬੇਟਾ, ਉਹ ਵਿਚਾਰਾ ਜੌਬ ਕਰਦਾ ਕਿਤੇ। ਉਹ 7:30 8 ਵਜੇ ਆਇਆ ਸ਼ਾਮ ਨੂੰ ਜਦੋਂ ਘਰ, ਉਹਨੇ ਆ ਕੇ ਲਾਈਟ ਵਗੈਰਾ ਜਗਾਈ, ਦੇਖਿਆ ਤੇ ਅੰਦਰ ਡੈੱਡ ਬੋਡੀ ਪਈ।
ਪਰ ਬਾਜ਼ਾਰ ਹੈ ਭਾਈ, ਚੱਲਦਾ ਬਾਜ਼ਾਰ ਹੈ, ਕਿਸੇ ਨੇ ਆਂਦੇ ਜਾਂਦੇ ਵੇਖਿਆ ਨਹੀਂ ਜਾਂ ਕਿਸੇ ਤਰ੍ਹਾਂ ਦੀ ਕੋਈ
ਨਹੀਂ ਜੀ, ਬਾਜ਼ਾਰ ਤੇ ਹੈ ਜੀ, ਕੋਈ ਕਿਸੇ ਦੇ ਘਰ ਜਿੱਦਾਂ ਆ ਕੇ ਅੰਦਰ ਗੇਟ ਹੋੜਾ ਖੋਲ੍ਹਿਆ, ਅੰਦਰ ਵੜ ਗਿਆ, ਕਿਸੇ ਨੂੰ ਕੋਈ ਪਤਾ ਨਹੀਂ ਕਿ ਕਿਸੇ ਦਾ ਰਿਸ਼ਤੇਦਾਰ ਹੈ ਜਾਂ ਕੌਣ ਹੈ, ਕੋਈ ਇੰਨਾ ਧਿਆਨ ਨਹੀਂ ਕੋਈ ਕਰਦਾ। ਬਾਕੀ ਇਹ ਹਾਂ, ਬਿਲਕੁਲ ਜੀ ਬਿਲਕੁਲ, ਇਹ ਭੇਤੀ ਬੰਦੇ ਦਾ ਕੰਮ ਹੈ ਜਿਹਨੂੰ ਪਤਾ ਆ ਕਿ ਲੇਡੀਜ਼ ਇਕੱਲੀ ਘਰ ਆ।
ਭੇਤੀ ਦਾ ਵੀ ਕੰਮ, ਭੇਤੀ ਦਾ ਕੰਮ।
ਤੇ ਹਾਂਜੀ, ਮੌਕੇ ਤੇ ਆ ਗਏ ਪੁਲਿਸ ਵਾਲੇ ਜੀ, ਆਪਣੀ ਉਹ ਕਾਰਵਾਈ ਕਰ ਰਹੇ ਆ, ਕੈਮਰੇ ਵਗੈਰਾ ਖੰਗਾਲ ਰਹੇ ਆ ਤੇ ਜਲਦੀ ਤੋਂ ਜਲਦੀ ਪਤਾ ਲਾਇਆ ਜਾਏਗਾ ਤੇ ਇਹਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਆ ਜੀ। ਇਹ ਆਸ਼ਵਾਸਨ ਆ ਵੀ ਪ੍ਰਸ਼ਾਸਨ ਇਹਦੇ ਬਾਰੇ ਪੁਰਜ਼ੋਰ ਮਤਲਬ ਸਾਰੀ ਚੈਕਿੰਗ ਕਰਕੇ ਕੈਮਰਿਆਂ ਦੀ ਬੰਦੇ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਕੋਈ ਡੈੱਡ ਬੋਡੀ ਮਿਲੀ ਹੈ, ਇੱਕ ਸੁਨੀਤਾ ਨਾਂ ਦੀ ਲੇਡੀ ਹੈ, ਆਲਮੋਸਟ 70 ਸਾਲ ਦੀ ਬਜ਼ੁਰਗ ਲੇਡੀ ਹੈ। ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਤੇ ਉਹਨਾਂ ਦੀ ਡੈਥ ਹੋ ਗਈ ਹੈ, ਤੋ ਇਸ ਕਰਕੇ ਆਪਾਂ ਆ ਗਿਆ ਤੇ ਉਹਦੀ ਜਾਂਚ ਕਰ ਰਹੇ ਜੀ ਕੀ ਹੋਇਆ ਸੀ। ਉਹ ਕਤਲ ਦੇ ਕਾਰਨ ਅਸੀਂ ਜਾਂਚ ਕਰ ਰਹੇ ਜੀ, ਅਸੀਂ ਪੜਤਾਲ ਕਰ ਰਹੇ ਹਾਂ, FIR ਦਰਜ ਕਰਕੇ ਫਿਰ ਅਗਲੇ ਉਹ ਆਪਾਂ ਦੇਖ ਰਹੇ ਜੀ, ਸਾਰਾ ਐਂਗਲਸ ਵੀ ਦੇਖ ਰਹੇ, ਉਹ ਕਰ ਲਏ। ਉਹ ਹਲੇ ਜੀ ਆਪਾਂ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਜੀ, ਸਾਰਾ ਐਵੀਡੈਂਸ ਇਕੱਠਾ ਕਰ ਰਹੇ ਅੰਦਰ। ਇਸ ਕਰਕੇ ਆਪਾਂ ਥੋੜਾ ਲੇਟ ਵੀ ਹੋ ਗਿਆ। ਅੰਦਰ ਜਾ ਕੇ ਸਾਰਾ ਐਵੀਡੈਂਸ ਤੇ ਕਲੂਜ਼ ਆਪਾਂ ਚੈੱਕ ਕਰ ਰਹੇ ਹਾਂ, ਤੋ ਜਲਦ ਤੋਂ ਜਲਦ ਜਿਨ੍ਹਾਂ ਨੇ ਵੀ ਕਤਲ ਕੀਤਾ ਉਹਨਾਂ ਦਾ ਗ੍ਰਿਫਤਾਰ ਹੋ ਜਾਊਗਾ। CCTV footage ਦੀ ਆਪਾਂ ਜਾਂਚ ਕਰ ਰਹੇ ਜੀ, ਚੈੱਕ ਕਰ ਰਹੇ ਹਲੇ।
ਪਰ ਸਰ, ਘਰ 'ਚ ਲੁੱਟ ਕਿੰਨੇ ਕੁ ਦੀ ਹੋਈ ਹੈ, ਕੁਝ ਪਤਾ ਲੱਗਾ ਜੀ?
ਲੁੱਟ ਖੋਹ ਦੀ ਆਪਾਂ ਡਿਟੇਲਸ ਹਲੇ ਕੁਝ ਨਹੀਂ ਹੈ ਜੀ ਐਸਾ, ਅਸੀਂ ਸਾਰਾ ਐਂਗਲਸ ਦੇਖ ਰਹੇ ਹਾਂ। ਹਲੇ ਸਾਡੇ ਸਾਹਮਣੇ ਕੋਈ ਲੁੱਟ ਖੋਹ ਦੀ ਗੱਲ ਸਾਹਮਣੇ ਨਹੀਂ ਹੈ।
ਤੇ ਸਰ, ਇਹਨਾਂ ਨਾਲ ਪਹਿਲੇ ਵੀ ਕੋਈ ਲੁੱਟਪਾਟ ਹੋਈ ਹੈ ਇਦਾਂ ਦੀ ਕਦੀ?
ਉਹ ਆਪਾਂ ਚੈੱਕ ਕਰ ਰਹੇ ਜੀ, ਉਹ ਸਾਰਾ ਵੈਰੀਫਿਕੇਸ਼ਨ ਕਰ ਰਹੇ ਕੀ ਕੀ ਹੋਇਆ ਸੀ।
ਤੇ ਸਰ, ਕਿੰਨਾ ਸੰਗੀਨ ਮਾਮਲਾ ਕਿ ਇੱਕ ਲੇਡੀ ਜਿਹੜੀ ਘਰ ਇਕੱਲੀ ਸੀ?
ਬਹੁਤ ਸੰਗੀਨ ਮਾਮਲਾ ਹੈ ਜੀ। ਅਸੀਂ
ਤੁਰ ਵੀ ਨਹੀਂ ਸਕਦੀ ਸੀ?
ਕੀ ਜੀ?
ਤੁਰ ਵੀ ਨਹੀਂ ਸਕਦੀ ਸੀ?
ਹਾਂ, ਚੱਲ ਵੀ ਨਹੀਂ ਸੀ, ਸਾਰਾ 70 ਸਾਲ ਦੀ ਲੇਡੀ ਸੀ ਤੇ ਉਹਦੇ ਹੱਥ ਦੇ ਵਿੱਚ ਉਹ ਸਟਾਫ ਵੀ ਸੀ।
ਅੱਛਾ ਸਰ, ਕੀ ਉਹਨੂੰ ਪਰਚਾ ਦਰਜ ਕੀਤਾ ਗਿਆ ਜੀ?
ਉਹ ਕਤਲ ਦੀ ਪਰਚਾ ਕੀਤਾ ਜੀ ਹਲੇ, ਪ੍ਰਾਈਮਾ ਫੇਸੀ ਮਰਡਰ ਹੀ ਸਾਨੂੰ ਪਤਾ ਲੱਗਿਆ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਉਹਦੇ ਸਾਹਮਣੇ ਉਹਦੇ ਵਾਸਤੇ ਆਪਾਂ ਕਾਰਵਾਈ ਕਰਾਂਗੇ।